ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਅੱਜ ਆਪਾਂ ਸੁਹਾਗ ਨਵਾਂ ਲੈ ਕੇ ਆਏ ਹਾਂ ਤੇ ਬਹੁਤ ਵਧੀਆ ਸੁਹਾਗ ਹੈ ਤੇ ਨਿੱਕੀ ਨਿੱਕੀ ਸੂਈ ਵਟਵਾਂ ਧਾਗਾ, ਇਹ ਬਹੁਤ ਜ਼ਿਆਦਾ ਕਿ ਮਤਲਬ ਹੈਗਾ ਏ ਕਿ ਸਾਰਿਆਂ ਨੇ ਤਕਰੀਬਨ ਸੁਣਿਆ ਹੈ। ਤਾਂ ਅੱਜ ਆਪਾਂ ਆਪਣੇ ਅੰਦਾਜ਼ 'ਚ ਸੁਣਾਉਣੇ ਆ। ਜੇ ਕੋਈ ਗਲਤੀ ਹੋਈ ਤਾਂ ਜ਼ਰੂਰ ਦੱਸਿਓ ਕਿ ਇੱਥੋਂ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਦੀਦੀ ਬੋਲੀਦਾ ਹੈ, ਜੋ ਵੀ ਤੁਸੀਂ ਕਹਿਣਾ ਚਾਹੋਗੇ। ਠੀਕ ਹੈ, ਚਲੋ ਆਪਾਂ ਸ਼ੁਰੂ ਕਰਦੇ ਹਾਂ। ਨਿੱਕੀ ਨਿੱਕੀ ਸੂਈ ਵਟਵਾਂ ਧਾਗਾ, ਬੈਠ ਕਸੀਦੜਾ ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀ ਏਂ। ਨਿੱਕੀ ਨਿੱਕੀ ਸੂਈ ਵਟਵਾਂ ਧਾਗਾ, ਬੈਠ ਕਸੀਦੜਾ ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀ ਏਂ। ਬਾਬਲ ਮੇਰੇ ਸਾਹ ਸਦਾਇਆ, ਮੈਂ ਪਰਦੇਸਣ ਹੋ ਰਹੀ ਆਂ। ਬਾਬਲ ਮੇਰੇ ਸਾਹ ਸਦਾਇਆ, ਮੈਂ ਪਰਦੇਸਣ ਹੋ ਰਹੀ ਆਂ। ਨਿੱਕੀ ਨਿੱਕੀ ਸੂਈ ਵਟਵਾਂ ਧਾਗਾ, ਬੈਠੀ ਹਾਰ ਪਰੋ ਰਹੀ ਆਂ। ਨਿੱਕੀ ਨਿੱਕੀ ਸੂਈ ਵਟਵਾਂ ਧਾਗਾ, ਬੈਠੀ ਹਾਰ ਪਰੋ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀ ਏਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀ ਏਂ। ਵੀਰੇ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਵੀਰੇ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਨਿੱਕੀ ਨਿੱਕੀ ਸੂਈ ਵਟਵਾਂ ਧਾਗਾ, ਬੈਠੀ ਹਾਰ ਪਰੋ ਰਹੀ ਆਂ। ਨਿੱਕੀ ਨਿੱਕੀ ਸੂਈ ਵਟਵਾਂ ਧਾਗਾ, ਬੈਠੀ ਹਾਰ ਪਰੋ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀ ਏਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀ ਏਂ। ਮਾਮੇ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਮਾਮੇ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ।
ਇੱਦਾਂ ਹੀ ਤੁਸੀਂ ਅੱਗੇ ਜਿਵੇਂ ਨਿੱਕੀ ਨਿੱਕੀ ਸੂਈ ਵਟਵਾਂ ਧਾਗਾ ਬੈਠੀ ਹਾਰ ਪਰੋਈਆਂ, ਠੀਕ ਹੈ, ਆਉਂਦੇ ਜਾਂਦੇ ਮਾਮੇ ਦੀ ਥਾਂ 'ਤੇ ਚਾਚਾ, ਤਾਇਆ, ਦਾਦਾ, ਕਿਸੇ ਦਾ ਵੀ ਨਾਂ ਤੁਸੀਂ ਲੈ ਸਕਦੇ, ਜਿੰਨਾ ਮਰਜ਼ੀ ਲੰਮਾ ਕਰ ਸਕਦੇ। ਆਪਾਂ ਜੇ ਕਰਦੇ ਤਾਂ ਫਿਰ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਸੀ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਕੋਈ ਵਧੀਆ ਵਧੀਆ ਜੇ ਸੁਹਾਗ ਜੇ ਤੁਹਾਨੂੰ ਕੋਈ ਆਉਂਦਾ ਹੈ ਜਾਂ ਮਤਲਬ ਤੁਸੀਂ ਸੈਂਡ ਕਰਨਾ ਚਾਹੋ ਤੇ ਜ਼ਰੂਰ ਸੈਂਡ ਕਰ ਸਕਦੇ ਹੋ। ਤੇ ਚਲੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਨਾਲ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।